ਪਟਿਆਲਾ ਦੀ ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਦੇਰ ਰਾਤ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕੁੜੀਆਂ ਦੇ ਵੱਲੋਂ ਇੱਕ ਧਰਨਾ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਦੀਆਂ ਕੁੜੀਆਂ ਦੇ ਵੱਲੋਂ ਵੀ ਧਰਨਾ ਲਗਾਇਆ ਗਿਆ, ਵੀਸੀ ਦੇ ਘਰ ਦੇ ਬਾਹਰ ਧਰਨਾ ਲੱਗਿਆ ਸੀ। ਤੁਹਾਨੂੰ ਦੱਸ ਦਈਏ ਕਿ ਕੁੜੀਆਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਜਿਹੜਾ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ, ਉਹ ਕੁੜੀਆਂ ਦੇ ਕਮਰੇ ਦੇ ਵਿੱਚ ਦਾਖਲ ਹੁੰਦਾ, ਹੋਸਟਲ ਦੇ ਵਿੱਚ ਦਾਖਲ ਹੁੰਦਾ, ਫਿਰ ਕੁੜੀਆਂ ਦੇ ਕਮਰੇ ਦੇ ਅੰਦਰ ਤੱਕ ਪਹੁੰਚ ਜਾਂਦਾ, ਜਿਸ ਦੇ ਕਾਰਨ ਕੁੜੀਆਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ ਤੇ ਉਹਨਾਂ ਨੇ ਵੀਸੀ ਦੇ ਘਰ ਦੇ ਬਾਹਰ ਜਿਹੜਾ ਧਰਨਾ ਲਗਾਇਆ ਗਿਆ, ਜਿਸ ਦੇ ਕਾਰਨ ਕਹਿ ਦਈਏ ਕਿ ਜਿਹੜਾ ਮਾਮਲਾ ਕਾਫੀ ਭਖਦਾ ਹੋਇਆ ਨਜ਼ਰ ਆਇਆ। ਕੁੜੀਆਂ ਦੇ ਵੱਲੋਂ ਕਿਹਾ ਗਿਆ ਕਿ ਵੀਸੀ ਧੱਕੇ ਦੇ ਨਾਲ ਸਾਡੇ ਕਮਰੇ ਦੇ ਵਿੱਚ ਵੜਦਾ ਹੈ ਤੇ ਜਿਹੜੀ ਸਾਡੀ ਪ੍ਰਾਈਵੇਸੀ ਆ ਉਸ ਨੂੰ ਨਜ਼ਰਅੰਦਾਜ਼ ਕਰਦਾ। ਕੁੜੀਆਂ ਦੀ ਵੀ ਕੋਈ ਲਾਈਫ ਹੁੰਦੀ ਆ, ਕੁੜੀਆਂ ਦੀ ਪ੍ਰਾਈਵੇਸੀ ਹੁੰਦੀ ਆ, ਉਹ ਜਿਹੜੇ ਮਰਜ਼ੀ ਕੱਪੜਿਆਂ ਦੇ ਵਿੱਚ ਆਪਣੇ ਕਮਰੇ ਦੇ ਵਿੱਚ ਰਹਿ ਸਕਦੀਆਂ, ਪਰ ਜਿਹੜਾ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ ਉਹ ਕਮਰੇ ਦੇ ਅੰਦਰ ਦਾਖਲ ਹੁੰਦਾ, ਜਿਸ ਦੇ ਖਿਲਾਫ ਹੋਸਟਲ ਦੀਆਂ ਸਾਰੀਆਂ ਕੁੜੀਆਂ ਦੇ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ। ਵੀਸੀ ਦੇ ਘਰ ਦੇ ਬਾਹਰ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ। ਤਸਵੀਰਾਂ ਪਟਿਆਲੇ ਤੋਂ ਨੇ, ਜਿੱਥੇ ਪਟਿਆਲੇ ਦੀ ਨਿੱਜੀ ਯੂਨੀਵਰਸਿਟੀ ਦੇ ਵਿੱਚ ਦੇਰ ਰਾਤ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਯੂਨੀਵਰਸਿਟੀ ਦੀਆਂ ਵਿਦਿਆਰਥਣਾਂ ਦੇ ਵੱਲੋਂ ਹੀ ਧਰਨਾ ਦਿੱਤਾ ਗਿਆ। ਇਹ ਧਰਨਾ ਯੂਨੀਵਰਸਿਟੀ ਦੇ ਵੀਸੀ ਦੀ ਰਿਹਾਇਸ਼ ਦੇ ਬਾਹਰ ਦਿੱਤਾ ਗਿਆ। ਕੁੜੀਆਂ ਦੇ ਵੱਲੋਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ ਕਿ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬਿਨਾਂ ਇਜਾਜ਼ਤ ਕੁੜੀਆਂ ਦੇ ਹੋਸਟਲ ਦੇ ਕਮਰੇ ਦੇ ਅੰਦਰ ਦਾਖਲ ਹੁੰਦਾ। ਕੁੜੀਆਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਕੁੜੀਆਂ ਦੀ ਪ੍ਰਾਈਵੇਸੀ ਨਾਂ ਦੀ ਕੋਈ ਚੀਜ਼ ਹੁੰਦੀ ਆ, ਪ੍ਰਾਈਵੇਸੀ ਹੁੰਦੀ ਆ, ਉਹਨਾਂ ਉਹ ਜਿਹੜੇ ਮਰਜ਼ੀ ਕੱਪੜਿਆਂ ਦੇ ਵਿੱਚ ਆਪਣੇ ਕਮਰੇ ਦੇ ਅੰਦਰ ਰਹਿ ਸਕਦੀਆਂ ਨੇ, ਕਿਸੇ ਦਾ ਕੋਈ ਹੱਕ ਨਹੀਂ ਬਣਦਾ ਕਿ ਉਹ ਉਹਨਾਂ ਦੇ ਕਮਰੇ ਤੱਕ ਪਹੁੰਚੇ, ਉਹ ਵੀ ਬਿਨਾਂ ਇਜਾਜ਼ਤ। ਇਹ ਜਿਹੜੇ ਇਲਜ਼ਾਮ ਲਗਾਏ ਗਏ ਨੇ, ਇਹ ਕੁੜੀਆਂ ਦੇ ਵੱਲੋਂ ਲਗਾਏ ਗਏ ਨੇ, ਜਿਹੜੀਆਂ ਕੁੜੀਆਂ ਉਸ ਯੂਨੀਵਰਸਿਟੀ ਦੇ ਹੋਸਟਲ ਦੇ ਵਿੱਚ ਰਹਿੰਦੀਆਂ ਨੇ। ਲਗਾਤਾਰ ਕਹਿ ਦਈਏ ਕਿ ਸਵੇਰ ਤੋਂ ਜਿਹੜਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਵਾਇਰਲ ਵੀਡੀਓ ਦੇ ਵਿੱਚ ਸਾਫ਼ ਦਿਖਾਇਆ ਗਿਆ ਹੈ ਕਿ ਜਿਹੜਾ ਇੱਕ ਵਾਈਸ ਚਾਂਸਲਰ ਆ ਉਹ ਕੁੜੀਆਂ ਦੇ ਹੋਸਟਲ ਦੇ ਵਿੱਚ ਕਮਰੇ ਤੱਕ ਪਹੁੰਚਦਾ, ਕੁੜੀਆਂ ਨਾਲ ਗੱਲਬਾਤ ਕਰਦਾ ਹੋਇਆ ਨਜ਼ਰ ਆਇਆ। ਹਜੇ ਇਹ ਸਪਸ਼ਟ ਨਹੀਂ ਹੋਇਆ ਕਿ ਕੀ ਗੱਲ ਹੋਈ ਆ, ਕੀ ਬਾਤ ਹੋਈ ਆ, ਇਹ ਹਜੇ ਕਹਿ ਦਈਏ ਕਿ ਕੁਝ ਵੀ ਸਾਫ਼ ਨਹੀਂ ਹੋਇਆ, ਪਰ ਕੁੜੀਆਂ ਦੇ ਵੱਲੋਂ ਜਿਹੜਾ ਜੰਮ ਕੇ ਹੰਗਾਮਾ ਕੀਤਾ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ, ਵੀਸੀ ਦੇ ਘਰ ਦੇ ਬਾਹਰ ਜਿਹੜਾ ਧਰਨਾ ਲਗਾਇਆ ਗਿਆ, ਵੀਸੀ ਦੇ ਖਿਲਾਫ ਧਰਨਾ ਲੱਗਿਆ, ਵਾਈਸ ਚਾਂਸਲਰ ਦੇ ਖਿਲਾਫ ਜਿਹੜਾ ਉਸ ਦੀ ਰਿਹਾਇਸ਼ ਦੇ ਬਾਹਰ ਧਰਨਾ ਲੱਗਿਆ। ਜਿਹੜੀਆਂ ਯੂਨੀਵਰਸਿਟੀ ਦੀਆਂ ਸਾਰੀਆਂ ਵਿਦਿਆਰਥਣਾਂ ਸੀ, ਉਹਨਾਂ ਦੇ ਵੱਲੋਂ ਜਿਹੜਾ ਇਹ ਧਰਨਾ ਦਿੱਤਾ ਗਿਆ, ਕਿਉਂਕਿ ਅੱਜ ਉਹ ਕਿਸੇ ਕਮਰੇ ਦੇ ਅੰਦਰ ਦਾਖਲ ਹੁੰਦਾ ਉਹ ਵੀ ਬਿਨਾਂ ਇਜਾਜ਼ਤ, ਕੱਲ੍ਹ ਕੋਈ ਇਸ ਤੋਂ ਵੱਡੀ ਹਰਕਤ ਕਰ ਸਕਦਾ। ਇਹ ਜਿਹੜੇ ਇਲਜ਼ਾਮ ਨੇ ਇਹ ਕੁੜੀਆਂ ਦੇ ਵੱਲੋਂ ਲਗਾਏ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਜਿਹੜੀ ਇਸ ਦੇ ਨਾਲ ਸਾਡੀ ਪ੍ਰਾਈਵੇਸੀ ਨੂੰ ਦਿੱਕਤ ਹੁੰਦੀ ਹੈ, ਸਾਡੀ ਪ੍ਰਾਈਵੇਸੀ ਆ, ਸਾਡੀ ਨਿੱਜੀ ਜ਼ਿੰਦਗੀ ਆ, ਸਾਡੀ ਜ਼ਿੰਦਗੀ ਦੇ ਅੰਦਰ ਇੱਦਾਂ ਦੀ ਅਸੀਂ ਗੱਲ ਬਰਦਾਸ਼ਤ ਨਹੀਂ ਕਰਾਂਗੇ, ਕੋਈ ਵੀ ਬਿਨਾਂ ਇਜਾਜ਼ਤ ਸਾਡੇ ਕਮਰੇ ਦੇ ਅੰਦਰ ਦਾਖਲ ਨਹੀਂ ਹੋ ਸਕਦਾ। ਇਹ ਕੁੜੀਆਂ ਦਾ ਕਹਿਣਾ। ਉਹਨਾਂ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ। ਤਸਵੀਰਾਂ ਪਟਿਆਲੇ ਦੀ ਇੱਕ ਨਿੱਜੀ ਯੂਨੀਵਰਸਿਟੀ ਤੋਂ ਨੇ।